ਕੀ ਤਿਆਰੀ ਕੀ ਹੈ ਮੌਲਾ ਜੀ ਸਰ ਇਹ ਜੀ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ ਉਸੇ ਲੜੀ ਤਹਿਤ ਸਾਡੇ ਵੱਲੋਂ ਅ ਸ਼੍ਰੀ ਗੁਰਪ੍ਰੀਤ ਸਿੰਘ ਭੱਲਰ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੀ ਰੋਕਥਾਮ ਲਈ ਤੇ ਨਸ਼ਿਆਂ ਤਸਕਰਾਂ ਨੂੰ ਜਿਹੜਾ ਵਾ ਕਾਬੂ ਕਰਨ ਲਈ ਜਿਹੜੇ ਵਿਸ਼ੇਸ਼ ਉਪਰਾਲੇ ਜਿਹੜੇ ਚਲਾਏ ਜਾ ਰਹੇ ਆ ਸਾਡੇ ਵੱਲੋਂ ਵਕ ਵਕ ਟੀਮਾਂ ਜਿਹੜੀਆਂ ਗਠਿਤ ਕਰਕੇ ਇਲਾਕੇ ਵਿੱਚ ਨਾਕਾਬੰਦੀ ਤੇ ਗਸ਼ਤਨੀ ਭੇਜਿਆ ਜਾਂਦੀਆਂ ਤੇ ਤਾਂ ਜੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਸਕੀਏ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ ਇਸੇ ਲੜੀ ਦੇ ਤਹਿਤ ਸਾਡੇ ਵੱਲੋਂ ਕੱਲ ਸੈਣੀ ਚੌਕ ਦੇ ਨੇੜੇ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਤੇ 980 ਰੁਪਏ ਜਿਹੜੀ ਡਰਗ ਮਨੀ ਬਰਾਮਦ ਕਰਕੇ ਮਕਦਮਾ ਨੰਬਰ 142 21B 27A 6185 ਤਹਿਤ ਜਿਹੜਾ ਥਾਣਾ ਸਦਰ ਅੰਮ੍ਰਿਤਸਰ ਵਿੱਚ ਦਰਜ ਰਿਸਟਰ ਕੀਤਾ ਗਿਆ ਹੈ ਤੇ ਇਹ ਪੁਛਪੜਤਾਲ ਚ ਤੇ ਜੋ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਸਵਿਗੀ ਕੰਪਨੀ ਦਾ ਡਿਲੀਵਰੀ ਬாய் ਬਣ ਕੇ ਉਸ ਉਸ ਕੰਮ ਦੀ ਆੜ ਦੇ ਵਿੱਚ ਇਹ ਹਰੋਇਨ ਜਿਹੜੀ ਆ ਵੇਚਣ ਦਾ ਧੰਦਾ ਕਰਦਾ ਸੀ ਤੇ ਇਹ ਸੈਣੀ ਚੌਕ ਦੀ ਤਰਫ ਤੋਂ ਆ ਰਿਹਾ ਸੀਗਾ ਤੇ ਨਕਾਬੰਦੀ ਦੌਰਾਨ ਜਿਹੜਾ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਰਿਕਵਰੀ ਕੀਤੀ ਗਈ ਆ ਤੇ ਇਸ ਦੀ ਪਛਾਣ ਜਨਮਿਤ ਸਿੰਘ ਆ ਜੀ ਇਹ ਮਜੀਠਾ ਰੋਡ ਦਾ ਹੀ ਰਹਿਣ ਵਾਲਾ ਤੇ ਬਾਕੀ ਇਹਨੂੰ ਪੁਸ਼ਗਿਸ਼ ਚੱਲ ਰਹੀ ਆ ਤੇ ਕਿੰਨੇ ਦਿਨ ਤੋਂ ਕੰਮ ਕਰ ਰਿਹਾ ਜੀ ਇਹਦੇ ਬਾਰੇ ਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਜੇ ਪ੍ਰਾਇਮਰੀ ਸਟੇਜ ਤੇ ਇਨਵੈਸਟੀਗੇਸ਼ਨ ਆ ਇਹਦੇ ਬਾਰੇ ਡੁੰਗਾਹੀ ਨਾਲੇ ਦੇ ਕੋਲੋਂ ਪੁਸ਼ਗਿਸ਼ ਕਰਕੇ ਤੇ ਰਿਮਾਂਡ ਲੈ ਕੇ ਇਹਦੇ ਬੈਕਵਰਡ ਲਿੰਕਾਂ ਤੇ ਕੰਮ ਕੀਤਾ ਜਾਵੇਗਾ ਤੇ ਇਹ ਕਿੱਥੋਂ ਲੈ ਕੇ ਆਉਂਦਾ ਹੈਰੋਇਨ ਉਦੇ ਬਾਰੇ ਵੀ ਹੋਰ ਜਿਹੜੇ ਆ ਲੇਟਰ ਆਨ ਖੁਲਾਸੇ ਕੀਤੇ ਜਾਣਗੇ ਤੇ ਵੱਧ ਤੋਂ ਵੱਧ ਰਿਕਵਰੀ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਇਸ ਨੈਟਵਰਕ ਵਿੱਚ ਜੁੜੇ ਹੋਰ ਜਿਹੜੇ ਆ ਮਾੜੇ ਅਨਸਰਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਊਗਾ ਜੀ ਇਹ ਦੇ ਨ ਜਾ ਰਿਹਾ ਸੀ ਕਿ ਇਹਨੂੰ ਇਹ ਬਿਲਕੁਲ ਦੀ ਇਹ ਆਪਣਾ ਰਿਕਵਰੀ ਹੋਈ ਹੈ ਆਪਣਾ ਬਸ ਸਪਲਾਈ ਕਰਦਾ ਜੀ ਇਹ ਤੇ ਮੋਢਲੇ ਪੁਛਗੇ ਇਸੇ ਗੱਲ ਸਾਹਮਣੇ ਆਈ ਆ ਤੇ ਬਾਕੀ ਕਿੱਥੋਂ ਲੈ ਕੇ ਆ ਤੇ ਅੱਗੇ ਕਿੱਥੇ-ਕਿੱਥੇ ਵੇਚਦਾ ਵਾ ਉਹਦੇ ਉਹਦੇ ਬਾਰੇ ਵੀ ਜਿਹੜਾ ਜਲਦੀ ਆਪਣਾ ਤਫਤੀਸ਼ ਦੌਰਾਨ ਜਿਹੜਾ ਵਾ ਕੀਤਾ ਜਾਵੇਗਾ ਸਾਰਾ ਵਰਕਆਊਟ ਦੀ ਜਿਹੜੀ ਆਰਡੀ ਵੈਸੀ ਜਿਹੜਾ ਕੰਮ ਕਰਦਾ ਸੀ ਕਿਸ ਤਰ੍ਹਾਂ ਜਿਹੜਾ ਤੁਹਾਨੂੰ ਸ਼ੱਕ ਪਿਆ ਜੀ ਇਹ ਜੀ ਆਪਣਾ ਜਿਵੇਂ ਨਾਕੇ ਦੇ ਕੋਲ ਆਇਆ ਸੀਗਾ ਤੇ ਨਾਕੇ ਤੋਂ ਕੁਝ ਦੂਰੀ ਤੇ ਇਹ ਆਪਣੀ ਟੀ-ਸ਼ਰਟ ਦੀ ਜੀਬ ਚੋਂ ਕੱਢ ਕੇ ਛੁੱਟਣ ਲੱਗਾ ਸੀ ਤੇ ਇਹਨੂੰ ਜਿਹੜਾ ਵਾ ਸਾਡੀ ਪੁਲਿਸ ਪਾਰਟੀ ਨੇ ਫੁਰਤੀ ਦੇ ਨਾਲ ਜਿਹੜਾ ਕਾਬੂ ਕੀਤਾ ਤੇ ਇਹਦੇ ਕੋਲ ਰਿਕਵਰੀ ਕਰਕੇ ਕੇਸ ਰਜਿਸਟਰ ਕੀਤਾ ਜੀ ਇਹਦੇ ਖਿਲਾਫ ਉਸ ਕੇਸ ਦੇ ਤਰ੍ਹਾਂ ਹੋਣੀ ਹੈ ਕੋਈ ਬਿਲਕੁਲ ਜੀ ਬਸ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਜੋ ਵੀ ਆਪਣਾ ਪ੍ਰੋਗਰੈਸ ਹੋਏਗੀ ਉਹ ਤੁਹਾਨੂੰ ਲੇਟਰ ਆਨ ਜਿਹੜਾ ਸੂਚਿਤ ਕੀਤਾ ਜਾਵੇਗਾ ਤੇ ਕਾਤੇ ਹੀ ਸਾਰੇ ਇਹ ਮੋਟਰਸਾਈਕਲ ਤੇ ਹੈਗੀ ਜੀ ਮੋਟਰਸਾਈਕਲ ਤੇ ਇਹ ਦੀ ਹੈਗੀ ਜੀ 35 ਸਾਲ ਦੇ ਕਰੀਬ ਹੈ ਜੀ ਠੀਕ ਹੈ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ਼੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ